ਹੈਲੋ ਜੀ, ਤੁਹਾਡਾ ਸਾਰਿਆਂ ਦੇ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਇਹ border ਤਾਂ ਆਪਾਂ ਪਹਿਲਾਂ ਹੀ ਬਣਾ ਚੁੱਕੇ ਹਾਂ। ਅੱਜ ਮੈਂ ਤੁਹਾਨੂੰ ਤੁਹਾਡੇ ਲਈ ਲੈ ਕੇ ਆਈ ਹਾਂ ਕਿ ਅਸੀਂ button patti ਕਿੱਦਾਂ ਰੱਖ ਸਕਦੇ ਹਾਂ, button patti ਕਿੱਦਾਂ ਰੱਖ ਸਕਦੇ ਹਾਂ ਤੇ ਬਟਨ ਹੋਲ ਸਾਨੂੰ ਕਿਸ ਸਾਈਡ ਤੇ ਰੱਖਣਾ ਚਾਹੀਦਾ ਹੈ ਤੇ ਕਿਉਂ ਰੱਖਣਾ ਚਾਹੀਦਾ ਹੈ। ਇਹ ਸਾਡੇ ਮਨ 'ਚ ਬਹੁਤ ਕਨਫਿਊਜ਼ਨ ਹੁੰਦੀ ਨੇ ਵੀ ਅਸੀਂ ਬਟਨ ਹੋਲ ਕਿੱਦਾਂ ਰੱਖੀਏ, ਰਾਈਟ ਸਾਈਡ ਤੇ, ਲੈਫਟ ਸਾਈਡ ਤੇ, ਕੀ ਕਰੀਏ, ਕਿੱਦਾਂ ਨਹੀਂ, ਇਹ ਕਨਫਿਊਜ਼ਨ ਬਹੁਤ ਹੁੰਦੇ ਨੇ। ਤੇ ਇੱਕ ਤਾਂ ਅੱਜ ਆਪਾਂ ਦੇਖਾਂਗੇ ਕਿ ਆਪਾਂ button patti ਕਿੱਦਾਂ ਰੱਖਣੀ ਹੈ। ਸਿਰਫ button patti ਆਪਾਂ ਰੱਖਣੀ ਹੀ ਸਿੱਖਾਂਗੇ ਅੱਜ ਵੀ ਕਿੱਦਾਂ ਰੱਖਣੀ ਹੈ ਤੇ ਬਟਨ ਹੋਲ ਵਾਲੀ ਪੱਟੀ ਸਾਡੀ ਕਿਸ ਸਾਈਡ ਤੇ ਜਾਣੀ ਚਾਹੀਦੀ ਹੈ ਤੇ ਦੂਜੀ ਪੱਟੀ ਕਿਸ ਸਾਈਡ ਤੇ ਜਾਣੀ ਚਾਹੀਦੀ ਹੈ, ਅੱਜ ਆਪਾਂ ਇਹ ਵੀ ਡਿਸਕਸ ਕਰਾਂਗੇ। ਠੀਕ ਹੈ ਜੀ, ਤੇ ਫਿਰ ਨਾ ਟਾਈਮ ਨਹੀਂ ਖਰਾਬ ਕਰਦੇ, ਕਰਦੇ ਅੱਜ ਦੀ ਵੀਡੀਓ ਸ਼ੁਰੂ, ਜਿਸ 'ਚ ਆਪਾਂ ਦੇਖਦੇ ਹਾਂ ਵੀ ਅਸੀਂ button patti ਕਿੱਦਾਂ ਰੱਖ ਸਕਦੇ ਹਾਂ। ਆਪਣੀ ਜਿਹੜੀ button patti ਰੱਖਣੀ ਹੈ ਉਹ ਅਸੀਂ ਕਿੱਦਾਂ ਰੱਖਣੀ ਹੈ ਤੇ ਉਹ ਰੱਖਣ ਲਈ ਸਾਨੂੰ ਕੀ ਕੀ ਗੱਲਾਂ ਧਿਆਨ 'ਚ ਰੱਖਣੀਆਂ ਚਾਹੀਦੀਆਂ। ਤਾਂ ਫਿਰ ਸ਼ੁਰੂ ਕਰਦੇ ਹਾਂ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ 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 ਕਰ ਦਿਓ ਜੀ। ਬੈਲ ਆਈਕਨ ਨੂੰ ਪ੍ਰੈਸ ਕਰੋ ਤੇ ਆਲ ਤੇ ਕਲਿੱਕ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜਾਵੇ। ਤਾਂ ਫਿਰ ਕਰਦੇ ਹਾਂ ਅੱਜ ਦੀ ਵੀਡੀਓ ਸ਼ੁਰੂ, ਜਿਸ 'ਚ ਦੇਖਾਂਗੇ ਅਸੀਂ button patti ਅਸੀਂ ਕਿੱਦਾਂ ਰੱਖ ਸਕਦੇ ਹਾਂ ਤੇ button patti ਕਿੱਦਾਂ ਅਸੀਂ ਰੱਖੀਏ ਵੀ ਸਾਡੇ ਲਈ ਬੜਾ ਹੀ ਸੌਖਾ ਰਵੇ ਤੇ ਸਾਨੂੰ ਬਾਅਦ 'ਚੋਂ ਪੈਟਰਨ ਬਣਾ ਕੇ ਆਪਣੀ ਕੋਟੀ ਬਣਾ ਕੇ ਲੱਗੇ ਨਾ ਵੀ ਹਾਂ ਅਸੀਂ ਕੀ ਕਰ ਲਿਆ। ਜਦੋਂ ਵੀ ਅਸੀਂ ਆਪਣੀ ਕੋਈ ਕੋਟੀ ਬੁਣਦੇ ਹਾਂ ਤਾਂ ਸਾਨੂੰ ਇਹ ਧਿਆਨ ਰੱਖਣਾ ਹੁੰਦਾ ਵੀ ਅਸੀਂ ਇਹ ਕੋਟੀ ਕਿਹਦੇ ਲਈ ਬਣਾ ਰਹੇ ਹਾਂ, ਜੈਂਟਸ ਲਈ ਜਾਂ ਲੇਡੀਜ਼ ਲਈ। ਅਗਰ ਤਾਂ ਅਸੀਂ ਇਹ ਕੋਟੀ ਤੁਸੀਂ ਆਪਣੇ ਲਈ ਬਣਾ ਰਹੇ ਹੋ, ਮੰਨ ਕੇ ਅਗਰ ਵੂਮਨ ਕਾਰਡੀਗਨ ਹੈ, ਲੇਡੀਜ਼ ਕੋਟੀ ਹੈ, ਠੀਕ ਹੈ, ਤੁਸੀਂ ਆਪਣੀ ਕੋਟੀ ਬਣਾ ਰਹੇ ਹੋ, ਤਾਂ ਫਿਰ ਉਹਦੇ ਵਿੱਚ ਜਿਹੜਾ ਬਟਨ ਹੋਲ ਅਸੀਂ ਰੱਖਾਂਗੇ ਉਹ ਰਾਈਟ ਹੈਂਡ ਸਾਈਡ ਮੀਨਸ ਕਿ ਸੱਜੇ ਪਾਸੇ ਹੋਊਗਾ। ਜਿਹੜਾ ਬਟਨ ਹੋਲ ਹੋਊਗਾ ਉਹ ਸਾਡਾ ਸੱਜੇ ਪਾਸੇ ਹੋਊਗਾ, ਸੱਜੇ ਪਾਸੇ ਜਦੋਂ ਅਸੀਂ ਕੋਟੀ ਨੂੰ ਪਾਵਾਂਗੇ। ਆਹ ਸਾਡੀ ਹੈਗੀ, ਦੇਖੋ ਇੱਕ ਅਸੀਂ border ਬੁਣ ਲਿਆ, ਹੁਣ ਇਹਦੇ ਉੱਪਰ ਅਸੀਂ ਪੱਟੀ ਰੱਖਣੀ ਹੈ, ਠੀਕ ਹੈ, ਇਹਦੇ ਉੱਪਰ ਪੱਟੀ ਰੱਖਣੀ ਹੈ। ਹੁਣ ਅਗਰ ਅਸੀਂ ਕਾਜ ਵਾਲੀ ਪੱਟੀ ਰੱਖਣੀ ਹੈ, ਅਗਰ ਅਸੀਂ ਆਪਣੀ ਲੇਡੀ ਕੋਟੀ ਬੁਣ ਰਹੇ ਹਾਂ ਜਾਂ ਆਪਣੀ ਜੈਕਟ ਬੁਣ ਰਹੇ ਹਾਂ, ਮੀਨਸ ਕਿ ਲੇਡੀ ਕੋਟੀ ਹੈ, ਜਨਾਨੀ ਕੋਟੀ ਕਹਿ ਸਕਦੇ ਹੋ ਤੁਸੀਂ ਆਪਣੀ, ਤਾਂ ਜਾਂ ਕੁੜੀਆਂ ਲਈ ਕੋਟੀ ਬੁਣ ਰਹੇ ਹਾਂ, ਤਾਂ ਉਹਦਾ ਜਿਹੜਾ ਹੈਗਾ ਬਟਨ ਹੋਲ ਹੁੰਦਾ ਹੈ ਰਾਈਟ ਸਾਈਡ ਤੇ। ਰਾਈਟ ਸਾਈਡ ਤੇ ਮੀਨਸ ਕਿ ਸੱਜੇ ਪਾਸੇ ਆਉਂਦਾ ਹੈ, ਸੱਜੇ ਪਾਸੇ ਉਹ ਆਉਂਦਾ ਜਦੋਂ ਅਸੀਂ ਕੋਟੀ ਨੂੰ ਪਾਉਂਦੇ ਹਾਂ, ਠੀਕ ਹੈ। ਤੇ ਇਹਦੇ ਲਈ ਹੁਣ ਅਸੀਂ ਕਿੱਦਾਂ ਆਪਣੀ button patti ਨੂੰ ਸ਼ੁਰੂ ਕਰਾਂਗੇ ਤੇ ਰੱਖਾਂਗੇ ਤਾਂ ਕਿ ਸਾਡਾ ਜਿਹੜਾ ਕਾਜ ਆ ਜਾਂ ਬਟਨ ਹੋਲ ਆ ਉਹ ਸੱਜੇ ਪਾਸੇ ਆਵੇ। ਦੇਖੋ ਉਹਦੇ ਲਈ ਅਸੀਂ ਕਿੱਦਾਂ ਆਪਣਾ ਧਿਆਨ ਰੱਖਣਾ ਤੇ ਕਿਹੜੀ ਗੱਲਾਂ ਦਾ ਧਿਆਨ ਰੱਖਣਾ। ਸਭ ਤੋਂ ਪਹਿਲਾਂ ਇਹ ਅਸੀਂ border ਬੁਣ ਲਿਆ, border ਤੋਂ ਉੱਪਰ ਅਸੀਂ ਆਪਣਾ ਪੈਟਰਨ ਪਾਉਣਾ ਹੈ, ਆਪਣੀ button patti ਰੱਖਣੀ ਹੈ, ਠੀਕ ਹੈ। ਹੁਣ ਅਸੀਂ ਸਾਡਾ ਆਉਣਾ ਚਾਹੀਦਾ ਸੱਜੇ ਪਾਸੇ, ਠੀਕ ਹੈ। ਅਗਰ ਅਸੀਂ ਸੱਜੇ ਪਾਸੇ ਦਾ ਦੇਖਦੇ ਹਾਂ ਤਾਂ ਦੇਖੋ ਇੱਦਾਂ ਹੀ ਸਾਡਾ ਰੱਖ ਹੋਊਗਾ ਨਾ, ਕਿਉਂਕਿ ਸਿੱਧਾ ਪਾਸਾ ਹੈ। ਅਸੀਂ ਇੱਦਾਂ ਹੀ ਜਦੋਂ ਇਹਨੂੰ ਪਾਵਾਂਗੇ ਤੇ ਇੱਦਾਂ ਹੀ ਰੱਖਾਂਗੇ। ਤੇ ਇਹ ਪਾਸਾ ਕਿਹੜਾ ਆ ਗਿਆ ਦੇਖੋ ਤੁਸੀਂ, ਤੇ ਇਹ ਪਾਸਾ ਕਿਹੜਾ ਆ ਗਿਆ, ਇਹ ਧਿਆਨ ਰੱਖੋ, ਇਹ ਪਾਸਾ ਕਿਹੜਾ ਆਇਆ ਤੇ ਇਹ ਪਾਸਾ ਕਿਹੜਾ ਆਇਆ। ਹੁਣ ਜਿੱਧਰੋਂ ਮੈਂ ਬੈਠੀ ਹਾਂ ਉੱਧਰੋਂ ਮੈਂ ਦੇਖਦੀ ਹਾਂ ਤਾਂ ਇਹ ਪਾਸਾ ਸਾਡਾ ਆ ਜਾਂਦਾ, ਦੇਖੋ ਸੱਜਾ ਤੇ ਇਹ ਵਾਲਾ ਖੱਬਾ, ਠੀਕ ਹੈ। ਤੇ ਜਦੋਂ ਅਸੀਂ ਇਹਨੂੰ ਪਾਣਾ ਤਾਂ ਫਿਰ ਦੇਖੋ ਵੀ ਫਿਰ ਇਹਨੇ ਕਿੱਦਾਂ ਆਉਣਾ। ਤੇ ਇਹ ਵਾਲੇ ਪਾਸੇ ਤੇ ਸਾਡਾ ਸੱਜੇ ਪਾਸੇ ਸਾਡਾ ਬਟਨ ਹੋਲ ਆਊਗਾ। ਅਗਰ ਅਸੀਂ ਆਪਣੀ ਲੇਡੀ ਕੋਟੀ ਬੁਣ ਰਹੇ ਹਾਂ ਤਾਂ ਸਾਡਾ ਇੱਧਰਲੇ ਪਾਸੇ ਸੱਜੇ ਪਾਸੇ ਇਹ ਵਾਲੀ ਅਸੀਂ button patti ਬਣਾਵਾਂਗੇ ਤਾਂ ਉਹਦੇ ਉੱਪਰ ਸਾਡਾ ਇਹ ਬਟਨ ਹੋਲ ਬਣ ਕੇ ਆਊਗਾ, ਠੀਕ ਹੈ ਜੀ। ਪਰ ਅਗਰ ਤੁਸੀਂ ਜੈਂਟਸ ਦੀ ਓਪਨ sweater ਬਣਾ ਰਹੇ ਹੋ ਤਾਂ ਉਹਦਾ ਜਿਹੜਾ ਬਟਨ ਹੋਲ ਆ ਉਹ ਖੱਬੇ ਪਾਸੇ ਰੱਖਦੇ ਆ, ਉਹ ਇਸ ਸਾਈਡ ਤੇ ਆਊਗਾ। ਲੇਡੀਜ਼ ਦੀ ਜੇ ਕੋਟੀ ਬਣਾਉਂਦੇ ਆ ਤਾਂ ਰਾਈਟ ਸਾਈਡ ਤੇ ਬਟਨ ਹੋਲ, ਜਦੋਂ ਅਸੀਂ ਉਹਨੂੰ ਪਾਉਂਦੇ ਆ ਤਾਂ ਸਾਡਾ ਉਹ ਰਾਈਟ ਸਾਈਡ ਤੇ ਬਟਨ ਹੋਲ ਆਉਣਾ ਚਾਹੀਦਾ। ਮੀਨਸ ਕਿ ਜਿਹੜੀ ਖੱਬੀ ਪੱਟੀ ਹੋਊਗੀ ਸਾਡੀ ਉਹਦੇ ਉੱਪਰ ਬਟਨ ਲੱਗਣਗੇ ਤੇ ਸੱਜੀ ਪੱਟੀ ਦੇ ਉੱਪਰ ਸਾਡੇ ਕਾਜ ਹੋਣਗੇ। ਪਰ ਅਗਰ ਅਸੀਂ ਜੈਂਟਸ ਦੀ ਬਣਾ ਰਹੇ ਹਾਂ ਤਾਂ ਸਾਡਾ ਉਲਟ ਹੋਊਗਾ, ਤਾਂ ਸਾਡਾ ਖੱਬੇ ਜਿਹੜੀ ਹੈਗੀ ਖੱਬੇ ਪਾਸੇ ਤੇ ਅਸੀਂ ਉਹਦਾ ਬਟਨ ਹੋਲ ਰੱਖਾਂਗੇ ਤੇ ਸੱਜੇ ਪਾਸੇ ਤੇ ਬਟਨ ਲੱਗਣਗੇ। ਬਸ ਇਹੀ ਸਾਨੂੰ ਧਿਆਨ ਰੱਖਣ ਦੀ ਲੋੜ ਹੁੰਦੀ ਹੈ। ਵੈਸੇ ਤਾਂ ਕੋਈ ਇਹ ਹਾਰਡ ਐਂਡ ਫਾਸਟ ਰੂਲ ਨਹੀਂ ਹੈ, ਤੁਸੀਂ ਜਿਹੜੇ ਮਰਜ਼ੀ ਪਾਸੇ ਬਟਨ ਹੋਲ ਰੱਖ ਸਕਦੇ ਹੋ, button patti ਰੱਖ ਸਕਦੇ ਹੋ। ਪਰ ਇੱਕ ਜਿਹੜਾ ਕਿ ਮਤਲਬ ਕਿ ਤੁਸੀਂ ਅਗਰ ਰੈਡੀਮੇਡ ਵੀ ਅਗਰ ਦੇਖਦੇ ਹੋ ਤਾਂ ਉਹ ਇਸੇ ਹੀ ਪੈਟਰਨ ਦੇ ਨਾਲ ਚੱਲਦੇ ਨੇ। ਜਿਹੜੇ ਲੇਡੀਜ਼ ਹੁੰਦੇ ਉਹਨਾਂ ਦੇ ਸੱਜੇ ਪਾਸੇ ਤੇ ਬਟਨ ਹੋਲ ਹੁੰਦਾ ਤੇ ਖੱਬੇ ਪਾਸੇ ਬਟਨ ਲੱਗਦੇ ਨੇ, ਤੇ ਜਿਹੜੇ ਜੈਂਟਸ ਆ ਉਹਨਾਂ ਦੀ ਕੋਟੀਆਂ ਦੇ ਉੱਪਰ ਅਸੀਂ ਖੱਬੇ ਪਾਸੇ ਬਟਨ ਹੋਲ ਕਰਦੇ ਹਾਂ ਤਾਂ ਬਟਨ ਜਿਹੜਾ ਲੱਗਿਆ ਹੁੰਦਾ ਉਹ ਸੱਜੀ ਪੱਟੀ ਦੇ ਉੱਪਰ ਲੱਗਿਆ ਹੁੰਦਾ, ਜਿਹੜੇ ਸਾਡੇ ਸੱਜੇ ਹੱਥ ਦੀ ਪੱਟੀ ਆਣੀ ਹੈ, ਮੀਨਸ ਕਿ ਜਿਹੜੀ ਸਾਡੀ ਰਾਈਟ ਹੈਂਡ ਸਾਈਡ ਦੀ ਪੱਟੀ ਆਊਗੀ। ਬਸ ਇਹੀ ਇੱਕ ਗੱਲ ਤੁਸੀਂ ਧਿਆਨ 'ਚ ਰੱਖਣੀ ਆ, ਹੋਰ ਕੋਈ ਖਾਸ ਗੱਲ ਨਹੀਂ ਹੈ। ਤੇ ਇਹਦੇ ਮੁਤਾਬਕ ਹੀ ਤੁਸੀਂ ਜਦੋਂ ਵੀ ਤੁਸੀਂ ਆਪਣਾ ਪ੍ਰੋਜੈਕਟ, ਆਪਣੀ ਕੋਟੀ ਸ਼ੁਰੂ ਕਰੋ, ਇਹ ਗੱਲ ਧਿਆਨ 'ਚ ਰੱਖ ਕੇ ਹੀ ਆਪਣੀ button patti ਨੂੰ ਰੱਖੋ। ਤੇ ਫਿਰ button patti ਹੁਣ ਅਸੀਂ ਰੱਖਣੀ ਕਿੱਦਾਂ, ਠੀਕ ਹੈ ਜੀ। ਹੁਣ ਅਸੀਂ ਦੇਖ ਲਿਆ ਵੀ ਇੱਧਰ ਸਾਡਾ ਬਟਨ ਹੋਲ ਬਣਨਾ ਹੈ, ਠੀਕ ਹੈ। ਜਿੱਧਰ ਬਟਨ ਹੋਲ ਬਣਾਉਣਾ ਤੁਸੀਂ ਉਹ ਸ਼ੁਰੂ ਤੋਂ ਹੀ border ਤੋਂ ਉਹਦਾ ਧਿਆਨ ਰੱਖੋਗੇ, border ਤੇ ਨੀਚੇ ਵੀ ਉਹਦਾ ਬਟਨ ਹੋਲ ਬਣਾਓਗੇ। ਇੱਕ ਬਟਨ ਹੋਲ ਸਾਡਾ ਨੀਚੇ ਬਣੂਗਾ ਤੇ ਇੱਕ ਅਸੀਂ ਉੱਪਰ ਆ ਕੇ ਬਣਾਵਾਂਗੇ। ਉਹ ਬਟਨ ਹੋਲ ਤੁਸੀਂ ਕਿੰਨੀ ਕਿੰਨੀ ਦੂਰੀ ਤੇ ਰੱਖਣਾ ਕਿੱਦਾਂ, ਉਹ ਤੁਹਾਡੇ ਆਪਣੀ ਕਾਰਡੀਗਨ ਤੇ ਡਿਪੈਂਡ ਕਰਦਾ, ਪੈਟਰਨ ਤੇ ਡਿਪੈਂਡ ਕਰਦਾ, ਜਾਂ ਤੁਸੀਂ ਕਿਸ ਤਰ੍ਹਾਂ ਦੇ ਬਟਨ ਲਗਾਉਣਾ ਚਾਹੁੰਦੇ ਹੋ ਉਹਨਾਂ ਗੱਲਾਂ ਤੇ ਡਿਪੈਂਡ ਕਰਦਾ। ਤੇ ਹੁਣ ਅਸੀਂ button patti ਰੱਖਣੀ ਕਿੱਦਾਂ। ਹੁਣ ਜਿਸ ਤਰ੍ਹਾਂ ਸੋਚ ਲਿਆ ਵੀ ਅਸੀਂ ਇੱਧਰਲੀ ਸਾਈਡ ਤੇ ਆਪਣੀ ਇਹ ਵਾਲੀ button patti ਅਸੀਂ ਬਣਾਉਣ ਜਾ ਰਹੇ ਹਾਂ, ਇਹਦੇ ਲਈ ਅਸੀਂ ਕੀ ਕਰਾਂਗੇ, button patti ਹਮੇਸ਼ਾ ਅਸੀਂ ਉਹੀ ਰੱਖਦੇ ਹਾਂ ਜਿਹੜਾ ਕਿ ਅਸੀਂ border ਬਣਾਇਆ ਹੁੰਦਾ ਮੋਸਟਲੀ। ਹਾਂ, ਇਸ ਤੋਂ ਇਲਾਵਾ ਤੁਸੀਂ ਹੋਰ ਵੀ button patti ਬਣਾ ਸਕਦੇ ਹੋ। ਤੁਸੀਂ ਚਾਹੋ ਤਾਂ button patti ਐਕਸਟਰਾ ਵੀ ਬਣਾ ਸਕਦੇ ਹੋ, ਪਰ ਐਕਸਟਰਾ button patti ਬਣਾ ਕੇ ਸਾਨੂੰ ਉਹਨੂੰ ਸੀਣਾ ਪੈਂਦਾ, ਕਾਫੀ ਕੁਝ ਕਰਨਾ ਪੈਂਦਾ। ਅਗਰ ਅਸੀਂ button patti ਆਪਣੀ ਨਾਲ ਹੀ ਬੁਣ ਲੈਂਦੇ ਹਾਂ ਤਾਂ ਸਾਡਾ ਪ੍ਰੋਜੈਕਟ ਸੌਖਾ ਤੇ ਆਸਾਨ ਬਣ ਜਾਂਦਾ, ਕਿਉਂਕਿ ਹੁਣ ਤਾਂ ਕਿੰਨੀਆਂ ਹੀ ਬਟਨ ਪੱਟੀਆਂ ਦਾ ਸਾਡੇ ਕੋਲ ਪੈਟਰਨ ਹੁੰਦੇ ਨੇ ਤੇ ਅਸੀਂ ਉਸ ਹਿਸਾਬ ਨਾਲ ਆਪਣੇ ਬਟਨ ਪੱਟੀਆਂ ਬਣਾ ਸਕਦੇ ਹਾਂ। ਤੇ ਉਹ button patti ਢਿੱਲੀ ਨਾ ਹੋਵੇ, ਟਾਈਟ ਰਵੇ, ਉਹ ਕਿੱਦਾਂ, ਉਹ ਆਪਾਂ ਅੱਗੇ ਅੱਗੇ ਵੀਡੀਓ 'ਚ ਡਿਸਕਸ ਕਰਾਂਗੇ। ਤਾਂ ਫਿਰ ਇਹਦੇ ਲਈ ਕੀ ਕਰਨਾ ਹੈ, ਜਦੋਂ ਵੀ ਅਸੀਂ button patti ਬਣਾਉਣੀ ਹੈ ਤਾਂ ਸਾਡੀ ਇਹ ਜਿਹੜੀ ਸਾਈਡ ਹੈ, ਐਜ ਹੈ, ਬਿਲਕੁਲ ਹੀ ਸਮੂਥ ਚਾਹੀਦੀ ਹੈ। ਮੀਨਸ ਕਿ ਤੁਸੀਂ ਇੱਥੇ ਹਮੇਸ਼ਾ ਹੀ I cord ਬਣਾਉਣੀ ਹੈ। I cord ਤੁਸੀਂ ਦੋ ਕੁੰਡੇ, ਤਿੰਨ ਕੁੰਡੇ, ਇੱਕ ਕੁੰਡਾ, ਕਈ ਤਰੀਕੇ ਨਾਲ ਬਣਾ ਸਕਦੇ ਹੋ। ਇਸ 'ਚ ਜਿਹੜੀ ਅੱਜ ਆਪਾਂ ਆਈ ਕੋਡ ਬਣਾਈ ਹੋਈ ਹੈ, ਇਹ ਆਪਾਂ ਬਣਾਉਣ ਜਾ ਰਹੇ ਐਸੀ। ਦੇਖੋ, ਇਹਦੇ ਦੇਖੋ, ਸਾਡੇ ਇੱਧਰ ਵੀ ਸਿੱਧਾ ਕੁੰਡਾ ਆ ਰਿਹਾ ਤੇ ਇੱਧਰ ਵੀ ਸਿੱਧਾ ਕੁੰਡਾ ਆ ਰਿਹਾ। ਦੇਖੋ, ਇੱਕ ਤੇ ਦੋ, ਆ ਦੇਖੋ। ਤੇ ਇਹ ਜਿਹੜੀ ਆਈ ਕੋਡ ਅਸੀਂ ਅੱਜ ਬਣਾਈ ਹੈ, ਅਸੀਂ ਸਿਰਫ ਇੱਕ ਕੁੰਡੇ ਦੀ ਬਣਾਈ ਹੋਈ ਹੈ, ਠੀਕ ਹੈ। ਅੱਜ ਆਪਾਂ ਇੱਕ ਕੁੰਡੇ ਦੀ ਆਈ ਕੋਡ ਬਣਾਵਾਂਗੇ ਤੇ ਨਾਲ ਹੀ, ਪਰ ਇੱਕ ਕੁੰਡੇ ਦੀ ਆਈ ਕੋਡ ਦੇ ਨਾਲ ਵੀ ਸਾਡੇ ਦੇਖੋ, ਆ ਦੇਖੋ, ਆਹ ਵੀ ਸਾਈਡ ਸਾਡੇ ਸਿੱਧੀ ਆ ਰਹੀ ਹੈ ਦੇਖੋ, ਤੇ ਇਹ ਵਾਲੀ ਸਾਈਡ ਵੀ ਸਾਡੀ ਸਿੱਧੀ ਆ ਰਹੀ ਹੈ। ਸਾਡੇ ਅੱਗੇ ਤੇ ਪਿੱਛੇ ਦੋਨਾਂ ਸਾਈਡਾਂ ਤੇ ਕੁੰਡੇ ਸਿੱਧੇ ਆ ਰਹੇ ਨੇ। ਉਹ ਕਿੱਦਾਂ, ਉਹ ਅੱਜ ਆਪਾਂ ਦੇਖਦੇ ਹਾਂ। ਆ ਦੇਖੋ, ਇੱਧਰ ਵੀ ਸਾਡੇ ਇੱਦਾਂ ਹੀ ਹੈ, ਇੱਧਰਲੀ ਸਾਈਡ ਤੇ ਆ ਦੇਖੋ, ਠੀਕ ਹੈ ਜੀ। ਤੇ ਅਗਰ ਤੁਸੀਂ ਇਹੀ ਵਾਲੀ button patti ਬਣਾਉਣੀ ਆ ਤੇ ਇਹੀ border ਬਣਾਉਣਾ, ਤਾਂ ਆਪਾਂ ਇਹਦੇ ਉੱਪਰ button patti ਕਿੱਦਾਂ ਰੱਖਣੀ ਆ, ਆਪਾਂ ਦੇਖਦੇ ਹਾਂ। ਅਸੀਂ ਕੀ ਕਰਨਾ, ਜਦੋਂ ਵੀ ਤੁਸੀਂ button patti ਰੱਖਣੀ ਆ ਤਾਂ ਤੁਸੀਂ ਉਹਦੇ ਲਈ ਪਹਿਲਾਂ ਦੇਖ ਲੈਣਾ ਵੀ ਤੁਹਾਨੂੰ ਕਿੰਨੀ ਚੌੜੀ ਚਾਹੀਦੀ ਹੈ। ਅਗਰ ਤਾਂ ਤੁਸੀਂ ਬਟਨ ਬੜੇ ਲਗਾਣੇ ਤਾਂ ਪੱਟੀ ਨੂੰ ਚੌੜੀ ਰੱਖੋ, ਅਗਰ ਤੁਸੀਂ ਬਟਨ ਛੋਟੇ ਲਗਾਣੇ ਤਾਂ ਬਟਨ ਪੱਟੀ ਨੂੰ ਪਤਲੀ ਰੱਖੋ। ਇਹ ਵੀ ਖਾਸ ਗੱਲਾਂ ਜਿਹੜੇ ਤੁਸੀਂ button patti ਰੱਖਣ ਲੱਗੇ ਧਿਆਨ 'ਚ ਰੱਖਣੀਆਂ ਨੇ। ਅਗਰ ਤੁਹਾਡੀ button patti ਹੋਏਗੀ ਛੋਟੀ ਜਿਹੀ, ਇੰਨੀ ਕੁ ਅਸੀਂ ਰੱਖੀ ਹੋਏਗੀ, ਉਹਦੇ ਉੱਪਰ ਅਸੀਂ ਬੜੇ ਬੜੇ ਬਟਨ ਲਗਾ ਲਾਂਗੇ ਤਾਂ ਉਹ ਤੁਹਾਡੇ ਕਾਰਡੀਗਨ ਦੇ ਲੁੱਕ ਨੂੰ ਖਰਾਬ ਕਰ ਦਿੰਦੀਆਂ ਨੇ। ਇਸ ਲਈ ਜਦੋਂ ਵੀ ਤੁਸੀਂ ਆਪਣੀ button patti ਰੱਖਣੀ ਹੈ, ਉਹ ਬਟਨ ਹੋਲ ਬਣਾਉਣੇ ਆ, ਤਾਂ ਆਪਣੀ button patti ਦਾ ਸਾਈਜ਼ ਵੀ ਦੇਖ ਕੇ ਰੱਖੋ। button patti ਕੋਸ਼ਿਸ਼ ਕਰੋ ਕਿ ਥੋੜ੍ਹੀ ਜਿਹੀ ਹਮੇਸ਼ਾ ਹੀ ਚੌੜੀ ਰੱਖੋ, ਘੱਟੋ ਘੱਟ ਇੰਨੀ button patti ਤਾਂ ਚਾਹੀਦੀ ਹੈ, ਚਾਹੇ ਤੁਸੀਂ ਸਿੰਪਲ ਛੋਟੇ ਬਟਨ ਲਗਾਉਣੇ ਹੈ। ਅਗਰ ਤੁਸੀਂ ਲੇਡੀਜ਼ ਕਾਰਡੀਗਨ ਬਣਾ ਰਹੇ ਹੋ ਤਾਂ button patti ਸਾਨੂੰ ਹਮੇਸ਼ਾ ਹੀ ਇੱਕ, ਕਿਉਂਕਿ ਇਹ ਤਾਂ ਦੇਖੋ ਜਿਹੜਾ ਕੁੰਡਾ, ਇਹ ਤਾਂ ਸਾਡਾ ਆਈ ਕੋਡ ਦਾ ਹੋ ਜਾਣਾ ਤੇ ਇਹਦਾ ਸਾਡਾ ਬੁਣਤੀ 'ਚ ਕੋਈ ਕੰਮ ਨਹੀਂ ਹੈ। ਇਸ ਤੋਂ ਇਲਾਵਾ ਕੁੰਡੇ ਗੁਣੋ 1, 2, 3, 4, 5, 6, 6 ਸਾਡੇ ਜੋੜ, ਮੀਨਸ ਕਿ 12 ਕੁੰਡੇ। ਅਗਰ ਅਸੀਂ 12 ਕੁੰਡਿਆਂ ਦੀ button patti ਰੱਖਦੇ ਹਾਂ ਤਾਂ ਸਾਡੀ ਇੰਨੇ ਕੁ ਆਉਂਦੀ ਹੈ, ਠੀਕ ਹੈ। ਹਮੇਸ਼ਾ ਹੀ 10 ਤੋਂ 12 ਕੁੰਡਿਆਂ ਦੀ button patti ਰੱਖੋ, ਬਾਕੀ ਡਿਪੈਂਡ ਕਰਦਾ ਪੈਟਰਨ ਦੇ ਉੱਪਰ, ਅਸੀਂ border ਕਿਹੜਾ ਬੁਣ ਰਹੇ ਹਾਂ, ਅਸੀਂ ਪੈਟਰਨ ਕਿੱਦਾਂ ਦਾ ਪਾ ਰਹੇ ਹਾਂ, ਠੀਕ ਹੈ। ਹੁਣ ਅਗਰ ਅਸੀਂ ਇਹ ਵਾਲਾ border, ਮਤਲਬ ਕਿ ਇਹ ਵਾਲੀ ਅਗਰ ਅਸੀਂ button patti ਬਣਾ ਰਹੇ ਹਾਂ ਤਾਂ ਸਾਨੂੰ ਕੀ ਧਿਆਨ ਰੱਖਣਾ ਪਊਗਾ? ਸਾਨੂੰ ਇਹ ਧਿਆਨ ਰੱਖਣਾ ਪਊਗਾ ਕਿ ਅਸੀਂ ਦੇਖੋ, ਅਗਰ ਅਸੀਂ ਇੱਥੋਂ ਹੀ ਸਿੱਧਾ ਆਪਣਾ ਸ਼ੁਰੂ ਕਰ ਦੇਵਾਂਗੇ, ਅਸੀਂ ਰੱਖ ਲਏ 12 ਕੁੰਡੇ, 12 ਕੁੰਡੇ ਰੱਖੇ, 12 ਕੁੰਡੇ ਰੱਖਣ ਤੋਂ ਬਾਅਦ ਅਸੀਂ ਇੱਥੋਂ ਹੀ ਆਪਣਾ ਪੈਟਰਨ ਸ਼ੁਰੂ ਕਰਤਾ, ਫਿਰ ਕੀ ਹੋਊਗਾ ਕਿ ਜਿਹੜਾ ਇਹ ਵਾਲਾ ਸਾਡਾ button patti ਦਾ ਲਾਸਟ ਵਾਲਾ ਸਾਡੇ ਨਾ, ਇਹ ਨਾਲ ਹੀ ਮਿਕਸ ਹੋ ਜੂਗੀ। ਇਹਦੇ ਲਈ ਸਾਨੂੰ ਕੀ ਹੈ ਵੀ ਇੱਥੇ ਸਾਨੂੰ ਇੱਕ ਕੁੰਡਾ ਪੁੱਠਾ ਰੱਖਣਾ ਚਾਹੀਦਾ ਪੈਣਾ, ਇੱਕ ਕੁੰਡਾ ਪੁੱਠਾ ਤੇ ਇੱਕ ਕੁੰਡਾ ਸਿੱਧਾ, ਠੀਕ ਹੈ। ਇੱਕ ਕੁੰਡਾ ਪੁੱਠਾ ਤੇ ਇੱਕ ਕੁੰਡਾ ਸਿੱਧਾ ਅਸੀਂ ਹਮੇਸ਼ਾ ਹੀ button patti ਦੀ ਸਾਈਡ ਤੇ ਰੱਖਾਂਗੇ ਤਾਂ ਕਿ ਅਸੀਂ ਆਪਣਾ ਇੱਧਰ ਵਾਲਾ ਜਿਹੜਾ ਸਾਡਾ ਪੈਟਰਨ ਹੈ ਉਹ ਬਿਲਕੁਲ ਅਲੱਗ ਰਵੇ ਤੇ button patti ਸਾਡੀ ਬਿਲਕੁਲ ਹੀ ਅਲੱਗ ਦਿਖੇ, ਚਾਹੇ ਤੁਸੀਂ ਕੋਈ ਪੈਟਰਨ ਬਣਾ ਰਹੇ ਹੋ, ਚਾਹੇ ਤੁਸੀਂ ਪਲੇਨ ਰੱਖ ਰਹੇ ਹੋ, ਠੀਕ ਹੈ। ਅਸੀਂ ਇੰਨੇ ਕੁੰਡੇ, ਅਗਰ ਇੰਨੇ ਕੁੰਡੇ ਨਾਲ ਤੁਹਾਨੂੰ ਲੱਗ ਰਹੀ ਵੀ ਤੁਹਾਡੀ button patti ਜ਼ਿਆਦਾ ਚੌੜੀ ਹੋ ਰਹੀ ਹੈ ਤਾਂ ਅਸੀਂ ਕੀ ਕਰਾਂਗੇ, ਆਪਣੇ ਕੁੰਡੇ ਘਟਾ ਕੇ ਅਸੀਂ ਇੱਥੇ ਆ ਜਾਵਾਂਗੇ। ਮੀਨਸ ਕਿ ਇੰਨੇ ਸਾਨੂੰ ਕੁੰਡੇ ਰੱਖਣੇ ਪੈਣਗੇ, ਜਾਂ ਫਿਰ ਅਸੀਂ ਕਿੰਨੇ ਰੱਖਾਂਗੇ, ਦੇਖੋ।
1, 2, 3, ਕਿਉਂਕਿ ਅਸੀਂ ਇੱਕ ਪੁੱਠਾ ਤੇ ਇੱਕ ਸਿੱਧਾ ਕੁੰਡਾ ਤਾਂ ਅਸੀਂ ਚਲਾਣਾ ਹੀ ਹੈ ਨਾਲ, ਤੇ ਸਾਡੇ ਫਿਰ ਜਾਂ ਇੰਨੇ ਕੁੰਡੇ ਰਹਿ ਜਾਣਗੇ। ਮੀਨਸ ਕਿ ਜਾਂ ਤੁਹਾਡੀ button patti ਇੰਨੀ ਚੌੜੀ ਬਣੇਗੀ, ਦੇਖੋ ਇੰਨੀ, ਜਾਂ ਫਿਰ ਤੁਸੀਂ ਇੰਨੀ। ਉਹ ਤੁਸੀਂ ਜਿੱਦਾਂ ਦੇ ਬਟਨ ਲਗਾਣੇ ਆ ਉਹਦੇ ਮੁਤਾਬਿਕ ਦੇਖ ਸਕਦੇ ਹੋ। ਮੈਂ ਤੁਹਾਨੂੰ ਛੋਟੇ ਬਟਨ ਲਈ ਬੁਣ ਕੇ ਦੱਸੂੰਗੀ ਤੇ ਉਹ ਆਪਾਂ ਫਿਰ ਦੇਖਾਂਗੇ। ਹੁਣ ਤੁਸੀਂ ਦੇਖ ਲਿਆ ਹੋਣਾ ਵੀ ਅਸੀਂ button patti ਕਿੱਦਾਂ ਰੱਖਣੀ ਹੈ ਤੇ ਇਹਦੇ ਲਈ ਕਿਹੜੇ ਧਿਆਨ 'ਚ ਰੱਖਣ ਵਾਲੀਆਂ ਗੱਲਾਂ ਨੇ, ਤੇ ਆਪਾਂ ਹੁਣ button patti ਨੂੰ ਕਿੱਦਾਂ ਬੁਣਨਾ ਉਹ ਦੇਖਦੇ ਹਾਂ ਹੁਣ ਆਪਾਂ ਅਗਲੀ ਵੀਡੀਓ 'ਚ, ਕਿਉਂਕਿ ਅੱਜ ਦੀ ਵੀਡੀਓ ਬਹੁਤ ਲੰਬੀ ਹੋ ਜਾਣੀ ਹੈ। ਅੱਜ ਦੀ ਵੀਡੀਓ 'ਚ ਇਹੀ ਗੱਲਾਂ ਤੁਸੀਂ ਧਿਆਨ 'ਚ ਰੱਖੋ। ਤਾਂ ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਦੇ ਨਾਲ, ਜਿਸ 'ਚ ਅਸੀਂ ਇਹੀ ਵਾਲੀ ਵੀਡੀਓ ਦਾ ਪਾਰਟ 2 ਕਹਿ ਲਓ ਜਾਂ ਇਹੀ ਵੀਡੀਓ ਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ, ਜਿਸ 'ਚ ਅਸੀਂ ਇਹ ਵਾਲੀ button patti ਬੁਣਾਂਗੇ ਤੇ button patti ਬੁਣਾਂਗੇ ਅਲੱਗ ਜੀ, ਤੇ ਨਾਲ ਹੀ ਅਸੀਂ ਦੇਖਾਂਗੇ ਵੀ ਇਸ ਦੇ ਵਿੱਚ ਬਟਨ ਹੋਲ ਅਸੀਂ ਕਿੱਦਾਂ ਰੱਖਣੇ ਆ। ਸਿਰਫ ਮੈਂ ਤੁਹਾਨੂੰ ਇਸ ਵੀਡੀਓ 'ਚ ਇਹੀ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਜਦੋਂ ਵੀ ਤੁਸੀਂ button patti ਰੱਖੋ ਤਾਂ ਇੱਕ ਇੱਥੇ ਸਿੱਧਾ ਕੁੰਡਾ ਤੇ ਇੱਕ ਪੁੱਠਾ ਕੁੰਡਾ ਆਪਣੀ ਪੱਟੀ ਦੇ ਮੁਤਾਬਿਕ ਜ਼ਰੂਰ ਰੱਖ ਲਓ। ਹਮੇਸ਼ਾ ਹੀ ਆਪਣੀ ਪੱਟੀ ਮੁਤਾਬਿਕ ਆਪਣੇ button patti ਦੇ ਕੁੰਡਿਆਂ ਨੂੰ ਰੱਖੋ ਤੇ ਤੁਸੀਂ ਉਹਦੇ ਉੱਪਰ ਕਿੰਨਾ ਬਟਨ ਲਗਾਉਣਾ ਉਹ ਧਿਆਨ 'ਚ ਰੱਖ ਕੇ ਆਪਣੀ button patti ਰੱਖੋ। ਅਸੀਂ button patti ਰੱਖੀ ਇੰਨੀ ਤੇ ਇਹਦੇ ਉੱਪਰ ਅਸੀਂ ਲਗਾਵਾਂਗੇ ਬਟਨ ਛੋਟੇ ਛੋਟੇ। button patti ਰੱਖਾਂਗੇ ਬੜੀ ਤਾਂ ਉਹਦੇ ਉੱਪਰ ਬਟਨ ਲਗਾਵਾਂਗੇ ਬੜੇ ਬੜੇ, ਤਾਂ ਤੁਹਾਡੀ ਕੋਟੀ ਦੀ ਲੁੱਕ ਤਾਂ ਹੀ ਵਧੀਆ ਆਊਗੀ। ਇਹ ਗੱਲਾਂ ਧਿਆਨ 'ਚ ਰੱਖੋਗੇ, ਕਿਉਂਕਿ ਫਿਰ ਕੀ ਹੁੰਦਾ ਕਿ ਅਸੀਂ ਬਟਨ ਬੜੇ ਲਗਾ ਲੈਣੇ, button patti ਰੱਖੀ ਹੁੰਦੀ ਸੀ ਇੰਨੀ ਕੁ, ਫਿਰ ਉਹ ਸਾਡੀ ਪੱਟੀ ਜੀ ਲਟਕ ਜਾਂਦੀ ਹੈ ਤੇ ਬਟਨ ਉਹ 'ਚੋਂ ਅਲੱਗ-ਅਲੱਗ ਜਿਹੇ ਦਿਖਾਈ ਦਿੰਦੇ ਨੇ। ਇਸ ਲਈ ਘੱਟੋ ਘੱਟ ਵੀ ਬਟਨ ਅਗਰ ਤੁਸੀਂ ਚੌੜੇ ਬੜੇ ਲਗਾਣੇ ਆ ਤਾਂ button patti ਨੂੰ ਥੋੜ੍ਹੀ ਚੌੜੀ ਰੱਖੋ। ਠੀਕ ਹੈ ਜੀ, ਇਹ ਗੱਲਾਂ ਪਲੀਜ਼ ਧਿਆਨ 'ਚ ਰੱਖਿਆ ਕਰੋ ਆਪਣਾ ਪ੍ਰੋਜੈਕਟ ਨੂੰ ਬਣਾਉਣ ਲੱਗੇ। ਛੋਟੀ ਛੋਟੀਆਂ ਗੱਲਾਂ ਨੇ ਜਿਹੜੀਆਂ ਕਿ ਤੁਹਾਡੇ ਪ੍ਰੋਜੈਕਟ ਨੂੰ ਬਹੁਤ ਹੀ ਵਧੀਆ ਬਣਾ ਸਕਦੀਆਂ ਨੇ। ਤਾਂ ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਦੇ ਨਾਲ, ਜਿਸ 'ਚ ਕਿ ਆਪਾਂ ਇਹ button patti ਬਣਾਵਾਂਗੇ ਤੇ ਨਾਲ ਹੀ ਅਸੀਂ ਦੇਖਾਂਗੇ ਬਟਨ ਹੋਲ ਕਿੱਦਾਂ ਰੱਖਣਾ। ਓਕੇ ਜੀ, ਧਿਆਨ ਰੱਖੋ ਆਪਣਾ, ਫਿਰ ਮਿਲਦੇ ਹਾਂ ਇੱਕ ਨਈ ਵੀਡੀਓ ਦੇ ਨਾਲ।